ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਨ ਲੱਗੇ ਸੀਗੇ ਵੀ ਛੱਤ ਦਾ ਲੈਂਟਰ ਆਪਾਂ ਲਾਉਣ ਵਾਲੇ ਆ, ਬਸ ਛੱਤ ਦੇ ਕਿਨਾਰੇ ਤੱਕ ਪਹੁੰਚ ਗਏ ਤੇ ਆਪਾਂ ਬਜਰੀ ਦਾ ਮਾਲ ਉੱਤੇ ਪਾਉਨੇ ਆ, ਉਹਦਾ ਰੇਸ਼ੋ ਕਿੰਨੇ ਇੱਕ ਦਾ ਹੋਣਾ ਚਾਹੀਦਾ ਹੈ? ਕਿੰਨੇ ਇੱਕ ਦਾ ਹੋਣਾ ਚਾਹੀਦਾ ਹੈ?
ਇੱਕ ਬੱਠਲ ਤੇ ਸੀਮਟ ਤੇ ਦੋ ਬੱਠਲੇ ਰੇਤਾ ਤੇ ਤਿੰਨ ਬੱਠਲ ਬਜਰੀ।
1 2 3 ਦਾ ਰੇਸ਼ੋ ਦੱਸਦੇ ਆ ਵੀ ਮਿਸਤਰੀ ਸਾਹਿਬ ਵੀ ਆਪਾਂ ਇੱਕ ਬੱਠਲ ਸੀਮਟ ਤੇ ਦੋ ਬੱਠਲ ਰੇਤਾ ਤੇ ਤਿੰਨ ਬੱਠਲ ਬਜਰੀ ਹੋਣੀ ਚਾਹੀਦੀ ਹੈ ਜਿਹੜੀ ਗ੍ਰਿਟ ਤੇ ਰੇਸ਼ੋ ਇਹ ਸਹੀ ਹੈ, ਕਿਉਂਕਿ ਇਹ ਆਮ ਇਹੀ ਮਿਸਤਰੀ ਵਰਤਦੇ ਆ, ਇਹ ਤੋਂ ਅੱਡ ਨਾ ਵਰਤੋ ਜਦੋਂ ਛੱਤ ਦਾ ਕੰਮ ਹੋਵੇ। ਚਲੋ ਜਿਵੇਂ ਲੋਕ ਮੇਨ ਜਦੋਂ ਛੱਤ ਦਾ ਕੰਮ ਹੁੰਦਾ ਉਦੋਂ ਕਹਿੰਦੇ ਵੀ ਥੋੜਾ ਰੇਸ਼ੋ ਵਧਾ ਲਈਏ ਤੇ ਥੋੜਾ ਮਾਲ ਬਚ ਜੂਗਾ ਆਪਣਾ, ਸੀਮਟ ਬਚ ਜੂਗਾ, ਪਰ ਨਹੀਂ, ਐਵੇਂ ਦਾ ਨਹੀਂ ਹੁੰਦਾ। ਆਪਦੇ ਹਿਸਾਬ ਨਾਲ ਮਜ਼ਬੂਤੀ ਦਾ ਕੰਮ ਕਰਿਆ ਕਰੋ, ਕਿਉਂਕਿ ਇਹ ਵਾਰ-ਵਾਰ ਛੱਤਾਂ ਨਹੀਂ ਲੱਗਦੀਆਂ। ਵੀਡੀਓ ਨੂੰ ਚੱਲਦੇ ਚੱਲਦੇ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ, ਮਿਸਤਰੀ ਭਰਾਵਾਂ ਦਾ ਚੈਨਲ ਜੀ। ਧੰਨਵਾਦ ਜੀ।